ਇੱਥੇ ਕੰਧ ਦੇ ਨਾਲ ਸੀਵਰੇਜ ਲੀਕ ਆ ਜੀ ਉੱਧਰੋਂ। ਕਿੰਨੇ ਗੇੜੇ ਉੱਥੇ ਕਹਿ ਹਟੇ ਜੀ, ਸੀਵਰੇਜ ਕਿਸੇ ਨੇ ਗੌਰ ਨਹੀਂ ਕਰੀ ਜੀ। ਉਹਦਾ ਪਾਣੀ ਪੈ ਕੇ ਜੀ ਕੰਧ ਨਾਲ ਲੱਗ ਕੇ ਸਾਰੀ ਕੰਧ ਡਿੱਗ ਪਈ ਜੀ। ਸਾਡੀ ਕਣਕ ਸੀ ਸਾਰੀ, ਉਹ ਜਾਣੀ ਕਿ ਵਿੱਚ ਡਿੱਗ ਪਈ ਜੀ, ਵਾਹਣ ਦੇ, ਸਾਰੀ ਗਿੱਲੀ ਹੋ ਗਈ ਜੀ। ਸਾਰੀ ਕਣਕ ਸਾਰੀ ਖਰਾਬ ਹੋ ਗਈ ਜੀ। ਸਾਡੇ ਦੋ ਢੋਲ ਸੀਗੇ ਜੀ, ਉਹ ਕਣਕ ਜਾਣੀ ਸਾਰੀ ਵਿੱਚ ਹੀ ਮੀਂਹ ਦੇ ਡਿੱਗ ਪਈ ਜੀ ਉੱਧਰ ਵਾਹਣ ਦੇ ਜੀ। ਨਾਲ ਢੋਲ ਜੀ, ਸਾਰੇ ਢੋਲ ਟੁੱਟ ਗਏ ਜੀ। ਸਾਡਾ ਬਹੁਤ ਨੁਕਸਾਨ ਹੋ ਗਿਆ ਜ਼ਿਆਦਾ ਜੀ, ਕੰਧ ਬਹੁਤ ਲੰਮੀ ਸੀ ਜੀ। ਬਾਕੀ ਕਣਕ ਦਾ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ, ਸ਼ੈੱਡ ਸਾਡਾ ਡਿੱਗ ਪਿਆ ਜੀ। ਸਾਡਾ ਆਪਦਾ ਸੀ ਜੀ। ਇਹਦੇ ਨਾਲ ਸਾਡੀ ਮਿੱਟੀ ਵੀ ਫੁੱਲ ਲਾਈ ਹੋਈ ਸੀ ਜੀ, ਸਪੋਰਟਾਂ ਵੀ ਫੁੱਲ ਨੇ ਜੀ ਸਾਡੇ ਨਾਲ ਲਾਈ ਹੋਈ ਆ। ਮੇਜਰ ਸਿੰਘ ਹੈ ਜੀ।
ਮੇਜਰ ਸਿੰਘ ਜੀ, ਕੀ ਗੱਲ ਹੋਈ ਹੈ, ਕਿਵੇਂ ਇਹ ਹਾਦਸਾ ਜਿਹੜਾ ਉਹ ਵਾਪਰਿਆ?
ਇਹ ਹਾਦਸਾ ਐ ਵਰਕਿਆ, ਇੱਥੇ ਕੰਧ ਦੇ ਨਾਲ ਸੀਵਰੇਜ ਲੀਕ ਆ ਜੀ ਉੱਧਰੋਂ। ਕਿੰਨੇ ਗੇੜੇ ਉੱਥੇ ਕਹਿ ਹਟੇ ਜੀ, ਸੀਵਰੇਜ ਕਿਸੇ ਨੇ ਗੌਰ ਨਹੀਂ ਕਰੀ ਜੀ। ਉਹਦਾ ਪਾਣੀ ਪੈ ਕੇ ਜੀ ਕੰਧ ਨਾਲ ਲੱਗ ਕੇ ਸਾਰੀ ਕੰਧ ਡਿੱਗ ਪਈ ਜੀ। ਸਾਡੇ ਇੱਥੇ ਬਜ਼ੁਰਗ ਬੈਠੇ ਸੀ ਜੀ, ਇੰਨਾ ਸ਼ੁਕਰ ਉਹ ਬਚ ਗਏ ਜੀ। ਸਾਡੀ ਕਣਕ ਸੀ ਸਾਰੀ, ਉਹ ਜਾਣੀ ਕਿ ਵਿੱਚ ਡਿੱਗ ਪਈ ਜੀ, ਵਾਹਣ ਦੇ, ਸਾਰੀ ਗਿੱਲੀ ਹੋ ਗਈ ਜੀ। ਸਾਰੀ ਕਣਕ ਸਾਰੀ ਖਰਾਬ ਹੋ ਗਈ ਜੀ।
ਇਹ ਹੈ ਕਿੱਥੇ ਹੈ ਜਿਹੜਾ ਸੀਵਰੇਜ ਸੀ?
ਇਹ ਆਪਣਾ ਨਿਰਮਲ ਕੁਟੀਆ ਜੀ, ਅਤਰ ਸਿੰਘ ਵਾਲਾ ਰੋਡ ਜੀ। ਕਈ ਵਾਰ ਜਾਣੂ ਕਰਾਇਆ ਗਿਆ ਜੀ, ਉੱਥੇ ਜਾ ਕੇ ਵੀ ਆਉਂਦੇ ਰਹੇ ਹਾਂ ਜੀ, ਪਰ ਕਿਸੇ ਨੇ ਗੌਰ ਨਹੀਂ ਕਰੀ ਜੀ। ਸਾਡਾ ਬਹੁਤ ਨੁਕਸਾਨ ਹੋ ਗਿਆ ਜ਼ਿਆਦਾ ਜੀ, ਕੰਧ ਬਹੁਤ ਲੰਮੀ ਸੀ ਜੀ। ਬਾਕੀ ਕਣਕ ਦਾ ਸਾਡਾ ਬਹੁਤ ਨੁਕਸਾਨ ਹੋ ਗਿਆ ਜੀ, ਸ਼ੈੱਡ ਸਾਡਾ ਡਿੱਗ ਪਿਆ ਜੀ।
ਵਾਹਣ ਤੁਹਾਡਾ ਆਪਦਾ ਸੀਗਾ ਜੀ ਇਹ?
ਇਹ ਵਾਹਣ ਜੀ ਸਾਡਾ ਆਪਦਾ ਸੀ ਜੀ। ਇਹਦੇ ਨਾਲ ਸਾਡੀ ਮਿੱਟੀ ਵੀ ਫੁੱਲ ਲਾਈ ਹੋਈ ਸੀ ਜੀ, ਸਪੋਰਟਾਂ ਵੀ ਫੁੱਲ ਨੇ ਜੀ ਸਾਡੇ ਨਾਲ ਲਾਈ ਹੋਈ ਆ। ਨਾਲੇ ਇੱਕ ਹੀ ਹੈ ਜੀ, ਕਦੋਂ ਅਸੀਂ ਚਾਰ ਪੰਜ ਗੇਰ ਜਾ ਆਏ ਜੀ, ਉਹਨਾਂ ਨੇ ਗੌਰ ਕਰਨੀ ਸੀ। ਪਾਣੀ ਬਹੁਤ ਜ਼ਿਆਦਾ ਆ ਰਿਹਾ ਸੀਵਰੇਜ ਦਾ, ਮੇਰੇ ਕੋਲ ਵੀਡੀਓ ਵੀ ਪਈਆਂ ਨੇ ਜੀ ਇਹਦੀਆਂ।
ਕੋਈ ਧਿਆਨ
ਪਹਿਲਾਂ ਪਾਣੀ ਪੈਂਦੇ ਦੀ ਹੈ ਜੀ।
ਕੋਈ ਧਿਆਨ ਨਹੀਂ ਦਿੱਤਾ?
ਕੋਈ ਧਿਆਨ ਨਹੀਂ ਦਿੱਤਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਹੀ ਕਹਿੰਦੇ ਜੀ ਇਹਦਾ ਹੱਲ ਹੋਣਾ ਚਾਹੀਦਾ ਜੀ। ਜਾਨੀ ਨੁਕਸਾਨ ਨਹੀਂ ਹੋਇਆ ਜੀ, ਬਚਤ ਰਹਿ ਗਈ ਜੀ।
ਤੁਹਾਡੀ ਖਰਾਬ।
ਸਾਡੇ ਦੋ ਢੋਲ ਸੀਗੇ ਜੀ, ਉਹ ਕਣਕ ਜਾਣੀ ਸਾਰੀ ਵਿੱਚ ਹੀ ਮੀਂਹ ਦੇ ਡਿੱਗ ਪਈ ਜੀ ਉੱਧਰ ਵਾਹਣ ਦੇ ਜੀ। ਨਾਲ ਢੋਲ ਜੀ, ਸਾਰੇ ਢੋਲ ਟੁੱਟ ਗਏ ਜੀ।